ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ ਕਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਗਾਂ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ ਜੀ ਤੇ ਪਿੰਡ ਕੋਠਾ ਗੁਰੂ ਕਾ, ਭਗਤਾ ਭਾਈ ਤੋਂ 5 ਕਿਲੋਮੀਟਰ ਦੂਰ ਹੈ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 86998 21244।
ਠੀਕ ਹੈ ਬਾਈ। ਸੂਆ ਕਿੰਨਵਾਂ ਸੂਈ ਹੈ ਜੀ ਗਾਂ?
ਸੂਆ ਇਹ ਤੀਜਾ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ 2 ਮਹੀਨੇ।
ਠੀਕ ਹੈ ਜੀ।
ਬੱਚਾ ਇਹਦੇ ਮਗਰ ਹੈ ਨਹੀਂ ਸੀ, ਉਹ ਬੱਚਾ ਸੀ, ਉਹ ਡੈਥ ਹੋਈ ਹੈ, ਖਤਮ ਹੋ ਗਿਆ।
ਠੀਕ ਹੈ ਜੀ। ਤੇ ਕਿੰਨਾ ਦੁੱਧ ਤਿਆਰ ਆ ਜੀ ਹੁਣ?
ਦੁੱਧ 9 ਲੀਟਰ ਆਪਾਂ ਦੱਸਦੇ ਹਾਂ, 10 ਆ ਗਈ, 9 ਪਲੱਸ ਕਰੋ ਜਦੋਂ ਅਗਲਾ ਧਾਰ ਕੱਢੂਗਾ।
9 ਜੋਖ ਕੇ ਲੈ ਜੇ।
ਹਾਂ, 9 ਜਮਾ ਕੰਡੇ।
ਠੀਕ ਹੈ। ਥਣਾਂ ਦੀ ਡਨ ਆ ਜੀ?
ਥਣਾਂ ਦੀ ਡੰਨ ਬਸ ਉਹ ਇੱਕ ਨਿੱਕੀ ਜਿਹੀ ਉਹ ਵੀ ਇਹਦੀ ਆਹੀ, ਇਹਦਾ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਇਹ ਚੱਲਦੀ ਨਹੀਂ ਜੀ?
ਨਹੀਂ, ਇਹਦਾ ਨਹੀਂ ਚੱਲਦੀ ਬਸ।
ਤੇ AI ਵਗੈਰਾ ਹੋਈ ਹੈ ਜੀ ਇਹਦੀ?
ਹਾਂ, ਕੱਲ੍ਹ ਜੀ ਟੀਕਾ ਧਰਵਾਇਆ ਇਹਦਾ।
ਆਪ ਹੀ ਧਰਾਇਆ ਜੀ?
ਹਾਂ, ਵੀਡੀਓ ਹੈਗੀ ਟੀਕੇ ਦੀ ਆਪਣੇ ਕੋਲੇ ਤੇ ਉਹ ਹੈਗੀ ਹੈ।
ਠੀਕ ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਤੀਜਾ ਸੂਈ ਹੈ ਜੀ। 2 ਮਹੀਨੇ ਸਮਾਂ ਦੱਸਦਾ ਬਾਈ ਕਿ ਸੂਈ ਨੂੰ ਸਮਾਂ ਹੋ ਗਿਆ ਜੀ। ਬੱਚਾ ਐਕਸਪਾਇਰੀ ਆ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ ਹੈ ਤਾਂ ਬਾਈ ਕਹਿੰਦਾ 9 ਤੋਂ ਪਲੱਸ ਹੀ, ਪਰ 9 ਕਿਲੋ ਮੇਰੇ ਘਰੇ ਜੋਖ ਕੇ ਲੈ ਜਾਓ ਜੀ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ, ਮੋੜ ਲਿਓ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲਾ ਥਣ ਆ ਜੀ। ਇੱਕ ਪਰਲੇ ਪਾਸੇ ਵੈਸੇ ਹੀ ਆ ਮਾੜੀ ਜੀ, ਉਹ ਚੱਲਦੀ ਨਹੀਂ ਪੋਟ ਜੀ। ਬਾਕੀ ਸੋਹਣਾ ਗੁਲਾਬੀ ਥਣ ਆ ਜੀ। ਚਵਾਈ ਤੁਸੀਂ ਕਰਨੀ ਹੈ ਜੀ ਬਾਈ ਦੇ ਘਰੇ, ਤਸੱਲੀ ਪਰਖ ਤੁਸੀਂ ਕਰਨੀ ਹੈ। ਬਾਕੀ ਠੰਡੀ ਸੀਲ ਆ ਬਾਈ?
ਹਾਂਜੀ, ਜਮਾ ਠੰਡੀ ਸੀਲ ਜਮਾ ਜਮਾ ਥਣਾਂ ਦੀ ਓਕੇ ਹੈ ਜੀ, ਕੰਪਲੀਟ ਕਰ ਦਿੱਤੀ।
ਕੋਈ ਪੂਰ ਛਿੱਟਾ ਨਹੀਂ ਥਣਾਂ ਦਾ ਜੀ? ਠੀਕ ਹੈ। ਡਿਮਾਂਡ ਜੀ ਇਹਦੀ?
ਕੋਈ ਡਿਮਾਂਡ ਇਹਦੀ 30,000 ਰੁਪਏ।
ਹੋ ਜੂ ਮਾਨਤਾਨ?
ਹਾਂ, ਮਾਣ ਤਾਨ ਕਰ ਦਾਂਗੇ ਜੀ ਕੋਈ ਭਾਈ ਭੈਣ ਹੋਊਗਾ।
ਠੀਕ ਹੈ ਜੀ। 30,000 ਰੁਪਈਆ ਬਾਈ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਮਾਣ ਤਾਣ ਉਹਦੇ ਚੋਂ ਕਰ ਦਾਂਗੇ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।